ਬੋਲੀ ਬ੍ਰਦਰ ਕੀ ਨਾ ਆ ਕਿਹੜੀ ਗੇਮ ਖੇਡਦੇ ਜੋ ਮੇਰਾ ਨਾਮ ਗੁਪਤਾ ਸਿੰਘ ਆ ਪਹਿਲਾਂ ਮੈਂ ਕਮਾਂਡੋ ਕੀਤੀ ਇਥੇ ਕੰਬੀਸਰ ਜ਼ਿਲ੍ਹੇ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਸਟੇਜ ਫਿਰ ਹਰ ਮਾਲੀ ਗਿਆ ਮਾਲੀ ਗਿਆ ਨੈਸ਼ਨਲ ਹੁਣ ਕਿੱਥੇ ਖੇਡ ਕੇ ਲਖਨਊ ਇਸ ਤਰੀਕੇ ਦੀ ਜਿਹੜੀ ਮਿਹਨਤ ਕੀਤੀ ਉਸੇ ਕਿਹੜਾ ਮੈਡਲ ਮੇਰਾ ਮੈਡਲ ਬ੍ਰਾਊਂਜ ਆ ਕਦੋਂ ਤੋਂ ਖੇਡ ਰਹੇ ਹੋ ਬਦੋਂ ਤੋਂ ਮੈਨੂੰ ਕਰ 2023 ਤੋਂ ਦੇਖ ਰਹੀ ਹਾਂ 2023 ਤੋਂ ਹਾਂਜੀ ਕਿੰਨੀ ਕਿੰਨੀ ਮਿਹਨਤ ਐ ਇਸ ਦੇ ਵਿੱਚ ਕਿੰਨੇ ਕਿੰਨੇ ਕੋਚ ਪਰਿਵਾਰ ਦਾ ਕਿਦਾਂ ਦਾ ਸਪੋਰਟ ਹੈ ਤਾਂ ਆਪਾਂ ਦਾ ਜਿਹੜਾ ਸਪੋਰਟ ਹੈ ਕੋਚ ਸਭ ਤੋਂ ਕਿੰਨੀ ਖੁਸ਼ੀ ਹੋਈ ਅੱਜ ਘਰ ਕੋਲ ਬਹੁਤ ਖੁਸ਼ੀ ਹੋਣੀ ਆ ਯੋ ਵਧੀਆ ਹਾਂਜੀ ਸਵਾਗਤ ਕੀਤਾ ਕਿੰਨਾ ਕੁਸ਼ੇ ਬਹੁਤ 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 ਹਾਂਜੀ ਮੈਂਬਰ ਵੱਲੋਂ ਕਿਦਾਂ ਦਾ ਪਿਆਰ ਮਿਲਿਆ ਬਹੁਤ ਵਧੀਆ ਪਿਆਰ ਮਿਲਿਆ ਇਹ ਕਹਿਣਾ ਚਾਹੁੰਦੇ ਹਾਂ ਹੋਰ ਵੀ ਜਿਹੜੇ ਨੌਜਵਾਨ ਨੇ ਤੁਹਾਡੇ ਵਰਗੇ ਬੱਚੇ ਨੇ ਉਹਨਾਂ ਨੂੰ ਮੈਂ ਕਹਿੰਦਾ ਗੇਮ ਨਸ਼ੇੜ ਗੜ ਕੇ ਗੇਮ ਖੇਡੋ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਮਨਰੁਪ ਕੌਰ ਹੈ ਮੈਂ ਦੀ ਭੱਟੀ ਸਿਸਟਰ ਹਾਂ ਮੈਨੂੰ ਬਹੁਤ ਹੀ ਪ੍ਰਾਊਡ ਹੈ ਰਿਤੇ ਲਾਈਕ ਕੀ ਇਹਨਾਂ मतलब ਕਿ ਜੋ ਇਤੋਂ ਉਮੀਦਾਂ ਨਹੀਂ ਸੀ ਉਸ ਤੋਂ ਵੱਧ ਹੀ ਕਰਕੇ ਵਿਖਾਇਆ ਸਾਡੇ ਪਾਪਾ ਨੇ ਵੀ ਸਾਡੀ ਕੋਈ ਜਿੱਦ ਐਸੀ ਨਹੀਂ ਰਹਿਣ ਦਿੱਤੀ ਕਿ ਜਿਹੜੀ ਨਾਪੂਰੀ ਕੀਤੀ ਹੋਵੇ ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਡੇ ਸਾਰੇ ਸੁਪਨੇ ਪੂਰੇ ਕੀਤੇ ਰੱਬ ਸਾਰਿਆਂ ਨੂੰ ਇਦਾਂ ਦੇ ਪਾਪਾ ਦੇਵੇ ਤੇ ਮੈਂ ਤੇ ਸਾਰੇ ਵੀਰਾਂ ਨੂੰ ਇਹੀ ਕਹਿਣਾ ਚਾਹਾਂਗੀ ਖੇਡੋ ਤੇ ਪੰਜਾਬ ਦਾ ਨਾਮ ਰੋਸ਼ਨ ਕਰੋ ਤੇ ਨਸ਼ੇ ਤਿਆਗੋ ਤੇ ਭਾਈ ਅਮਰਤਪਾਲ ਵਾਲੀ ਲਹਿਰ ਤੇ ਆਕਤੂਰੋ ਕਿੰਨੀ ਖੁਸ਼ੀ ਆ ਬ੍ਰਦਰ ਦਾ ਨਾਮ ਰੋਸ਼ਨ ਮੈਨੂੰ ਇਹਦੇ ਤੇ ਬਹੁਤ ਖੁਸ਼ੀ ਆ ਐਂਡ ਬਹੁਤ ਫੀਲ ਪ੍ਰਾਊਡ ਹੁੰਦਾ ਕਿ ਮੇਰਾ ਬ੍ਰਦਰ ਨੈਸ਼ਨਲ ਜੋ ਮੈਡਲ ਲੈ ਕੇ ਆਇਆ ਆਮ ਲਵ ਯੂ ਬਹੁਤ ਖੁਸ਼ੀ ਆ ਬੀ ਬੀ ਜੀ ਕੀ ਨਾ ਆ ਕੀ ਕਹਿਣਾ ਚਾਹੁੰਦੇ ਹੋ ਬੱਚਾ ਖੜ ਗਿਆ ਮਾ ਮਾ ਘਰ ਵਿੱਚ ਹਾਂ ਜੀ ਬੱਚਾ ਖੜ ਗਿਆ ਬਹੁਤ ਵਧੀਆ ਕਿੰਨੀ ਖੁਸ਼ੀ ਹੋ ਰਹੀ ਹੈ ਕੋਈ ਸੀ ਨਾ ਕਲੀਨਿਕ ਵਿੱਚ ਜੀਦੇ ਹੋਰੇ ਪੱਖਾ ਨਾ ਹੰਦੇ ਜਾਵਾ ਬਾਬਾ ਜੀ ਬਗੈਣ ਜਾ ਕਿੰਨਾ ਕੁ ਮਾਣਿਆ ਆਪਣੇ ਪੁੱਤ ਤੇ ਤੁਸੀਂ ਇਹ ਪੂਰੀ ਪੂਰੇ ਨਾਮ ਰਸ਼ਨ ਕੀਤਾ ਤੁਹਾਡਾ ਬਾਬਾ ਜੀ ਕੀ ਇਹ ਜਵਾਨ ਕੁੜੀ ਨੇ ਨਾ ਹੰਦੇ ਜਾਵਾ ਕੀ ਕਹਿਣਾ ਚਾਹੁੰਦੇ ਹੋ ਹੋਰ ਵੀ ਨੌਜਵਾਨਾਂ ਨੂੰ ਮੈਂ ਨੌਜਵਾਨਾਂ ਨੂੰ ਬਿਨ੍ਹਾ ਜਲਦਾ ਇਹ ਨਸ਼ੇ ਹਨ ਨੰਗਾ ਮਰਨੇ ਹਨ ਕੀ ਨਾਂ ਆ ਜੀ ਤੁਹਾਡਾ ਮਾਪਾ ਮਾਮ ਸਰਦਾਰ ਗੁਰਮੀਤ ਸਿੰਘ ਸ਼ਿਨਾ ਉਕੜਾ ਵਾਲਾ ਇਹ ਅੱਜ ਤੁਹਾਡਾ ਪੁੱਤਰਾ ਜਿੱਤ ਕੇ ਆਇਆ ਕਿੰਨੀ ਖੁਸ਼ੀ ਹੋ ਰਹੀ ਹੈ ਕੀ ਕਹਿਣਾ ਮੇਰੇ ਸਾਰੇ ਪੁੱਤਰੇ ਜਿਹੜੇ ਇਹਦੇ ਹਾਂਦੇ ਨੇ ਜਿਹੜੀਆਂ ਵੱਡੇ ਆ ਉਹ ਇਹਨਾਂ ਦੇ ਵੱਡੇ ਭਰਾ ਜਿਹੜੀਆਂ ਛੋਟੀਆਂ ਇਹਨਾਂ ਦੇ ਭੈਣਾਂ ਇਹ ਬੱਚੇ ਨੇ ਬਹੁਤ ਮਿਹਨਤ ਕੀਤੀ ਆ ਉੱਪਰ ਦੇ ਵਿੱਚ ਮੈਂ ਇਹਨੂੰ ਕਹਿਣਾ ਪੁੱਤ ਉੱਪਰ ਬਹੁਤ ਜਿਆਦਾ ਆਉਂਦਾ ਨਹੀਂ ਡੈਡੀ ਜੀ ਤੇ ਮੈਂ ਕਿਹੜਾ ਕੋਈ ਸ਼ਰਾਬ ਜਾਂ ਕੋਈ ਨਸ਼ਾ ਕਰਦਾ ਮੈਂ ਕੁਛ ਬੰਨ ਕੇ ਦਿਖਾਉਣਾ ਕੋਈ ਹਿੰਦੁਸਤਾਨ ਦਾ ਨਾਮ ਉੱਚਾ ਕਰਨਾ ਭਾਰਤ ਦਾ ਪੰਜਾਬ ਚ ਵੀ ਮੈਂ ਨਾਮ ਉੱਚਾ ਕਰਾਂਗਾ ਮੇਰੇ ਅਲਵੇ ਕੇ ਮੇਰੇ ਭਰਾ ਛੋਟੇ ਜਿਹੜੇ ਆ ਉਹ ਵੀ ਇਹਨਾਂ ਨਸ਼ਿਆਂ ਤੋਂ ਦੂਰ ਹੋ ਜਾਣਗੇ ਨਸ਼ਿਆਂ ਦਾ ਦਰਿਆ ਵਗਦਾ ਹਰ ਪਿੰਡ ਹਰ ਗਲੀ ਹਰ ਘਰ ਤੇ ਰੋਸੇਵੇਂ ਉਜੜਦੇ ਨੇ ਮੈਂ ਤੇ ਆਨਾ ਇਸ ਤਰ੍ਹਾਂ ਦਾ ਇਹ ਬੱਚੇ ਨੇ ਇੰਨੀ ਮਿਹਨਤ ਕੀਤੀ ਆ ਕਹਤਾਂ ਰਹੀ ਇਹਦੇ ਪਿਰਾ ਜਿਹੜੇ ਇਤਨਾ ਨਿਰੰਤਰਨ ਮਾਪੋਗਾਂ ਦਾ ਫਰਜ ਬਣਦਾ ਪਾਣਾ ਦਾ ਵੀ ਫਰਜ ਬਣਦਾ ਕਿ ਇਹ ਇਹੋ ਜਿਹੇ ਬੱਚੇ ਨੂੰ ਸਿਹਤ ਲੈ ਕੇ ਤੇ ਆਪਣੇ ਬੱਚੇ ਆਪਣੇ ਪਰਿਵਾਰ ਨੂੰ ਤੰਦਰੁਸਤ ਰੱਖਣਾ ਅੱਗੇ ਗੁਰੂ ਰਾਮਦਾਸ ਜੀ ਦੀ ਕਿਰਪਾ ਹੋਵੇ ਕਿ ਫੇਰ ਵੀ ਇਹ ਕੁਝ ਹੁੰਦਾ ਜਿਸ ਪਰਿਵਾਰਾਂ ਦੇ ਵਿੱਚ ਨਸ਼ੇ ਵੜ ਗਏ ਨੇ ਉੱਥੇ ਸੀਵੇ ਚੱਲਦੇ ਨੇ ਅਸੀਂ ਪੰਜਾਬ ਸਰਕਾਰ ਕੋ ਮੰਗ ਕਰਦੇ ਆ ਇਹ ਨਸ਼ੇ ਜਿਹੜੇ ਨੇ ਪਰ ਉਹਨਾਂ ਸਮਾਂ ਤੋਂ ਇਹ ਬੰਦ ਕੀਤੇ ਜਾਣ ਤਾਂ ਕਿ ਆਉਣ ਵਾਲੀ ਜਿਹੜੀ ਅਪਧੀ ਆ ਵੱਧ ਪੁਲਤ ਹੈ ਕਿ ਆਇਆ ਕੀ ਕਹਿਣਾ ਚਾਹੁੰਦੇ ਹੋ ਬੱਚਾ ਕਿੱਥੇ ਕਿੱਥੇ ਖੇਡਿਆ ਕਿਹੜੀ ਗੇਮ ਖੇਡਿਆ ਤੇ ਹੋਰ ਕਿੱਥੇ ਖੇਡਿਆ ਸਰ ਮੇਰਾ ਨਾਮ ਲਖਵੀ ਸਿੰਘ ਐਜ ਡੀਪੀ ਮੈਂ ਲੇਟ ਕਲਾਸ ਇਨ ਅ ਸੈਲ ਸਕੂਲ ਦਾ ਇਥੇ ਰਿਹਾ ਔਰ ਐਜ ਕੋਚ ਫਾਈ ਕਮਾਂਡੋ ਇਹ ਬੱਚਾ ਬਹੁਤ ਹੀ ਬਿੰਤ ਕੀਤੀ ਅਨੇ ਪਹਿਲੇ ਜਿਲ੍ਹਾ ਖੇਡਿਆ ਇਥੇ ਆਪਣਾ ਜੌਨ ਦੇ ਵਿੱਚ ਫੁਕੜਾ ਵਾਲਾ ਸਟੇਡੀਅਮ ਦੇ ਵਿੱਚ ਉਸ ਤੋਂ ਬਾਅਦ ਇਹ ਨੇ ਸਟੇਟ ਖੇਡੀ ਆਪਣਾ ਮੋਹਾਲੀ ਚੰਡੀਗੜ੍ਹ ਦੇ ਵਿੱਚ ਉੱਥੇ ਵੀ ਇਹਨੇ 골ਡ ਮੈਡਲ ਹਾਸਲ ਕੀਤਾ ਉਸ ਤੋਂ ਬਾਅਦ ਹੀ ਨੈਸ਼ਨਲ 'ਚ ਸਿਲੈਕਟ ਹੋਇਆ ਹੈ ਉਹਦੇ ਅਕੋਰਡਿੰਗ ਇਹਨੇ ਬਹੁਤ ਹੀ ਅੱਛੇ ਸਖਤ ਮਿਹਨਤ ਕਰਕੇ ਜਿਹੜਾ ਕਿ ਫੈਸ਼ਨਲ ਦੇ ਵਿੱਚ ਗੋਲਡ ਮੈਡਲ ਲਿਆ ਹੈ ਸਾਰੀ ਸਟੇਟ ਦੇ ਵਿੱਚੋਂ ਕਿੱਥੇ ਗੇਮ ਹੋਈ ਸੀ ਕਿਹੜੀਆਂ ਗੇਮਾਂ ਹੋਈਆਂ ਸੀ ਇਹ ਜਿਹੜੇ ਸਾਰੇ ਯੂਪੀ ਐਂਡ ਫਾਊਂਡ ਦੇ ਵਿੱਚ ਸਿਟੀ ਦੇ ਵਿੱਚ ਹੋਈਆਂ ਨੇ ਗੇਮਾਂ ਜਿਹੜੀਆਂ ਕਿ ਨੈਸ਼ਨਲ ਐਸੋਸੀਏਸ਼ਨ ਦੇ ਦੁਆਰਾ ਕੀਤੀਆਂ ਗਈਆਂ ਉਹਦੇ ਵਿੱਚ ਇਹਨੇ ਕਿ ਬਹੁਤ ਮਿਹਨਤ ਕੀਤੀ ਹੈ ਕਿ ਇੱਕ ਚੰਗਾ ਮਾਣ ਗਦਮ ਹਾਸਲ ਕੀਤਾ ਇਹ ਅਪੀਲ ਕਰਨਾ ਚਾਹੁੰਦੇ ਹਾਂ ਮੈਂ ਤਾਂ ਨੌਜੋਨਾਂ ਨੇ ਇਹ ਫਿਲ ਕਰਨਾ ਚਾਹੁੰਦਾ ਹੈ ਕਿ ਉਹ ਸਾਰੇ ਹੀ ਗੇਮਲ ਧਿਆਨ ਨਸ਼ਿਆਂ ਨੂੰ ਛੱਡ ਕੇ ਗੇਮਲ ਧਿਆਨ ਦੇਣ ਮਾਪਿਓ ਦਾ ਆਪਣੇ ਪੰਜਾਬ ਦਾ ਔਰ ਇੰਡੀਆ ਦਾ ਨਾਰੋ ਸ਼ੁਕਰ ਥੈਂਕ ਯੂ ਇਸ ਸਬੰਧੀ ਤੁਸੀਂ ਜਿਸ ਤਰ੍ਹਾਂ ਜਿੱਦੂ ਪੜ੍ਹਾਈ ਬਣ ਜਾਂਦੇ ਨੇ ਸਰਕਾਰਾਂ ਉਹਨਾਂ ਨੂੰ ਨੌਕਰੀਆਂ ਵੀ ਦਿੰਦੀਆਂ ਨੇ ਫੰਡਿੰਗ ਵੀ ਕਰਦੀਆਂ ਜਦੋਂ ਇਸ ਟਾਈਮ ਤੁਸੀਂ ਪਨੀਰੀ ਤਿਆਰ ਕਰਦੇ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਕਿ ਜਦੋਂ ਬੱਚਿਆਂ ਨੂੰ ਪਿਆਰ ਕਰਨਾ ਪਲੇਅਰਾਂ ਨੂੰ ਉਹਦੇ ਵਿੱਚ ਪੱਖ ਕਿੰਨੇ ਸਪੋਰਟ ਚਾਹੀਦੀ ਜਾਂ ਕੋਈ ਸਰਕਾਰ ਪੱਖ ਬਦਲ ਕੀਤੀ ਜਾਵੇ ਉਹਦੇ ਵਿੱਚ ਦੇਖੋ ਹਰ ਪੱਖ ਕੋਈ ਇਹ ਨਹੀਂ ਹੁੰਦਾ ਕਿ ਹਰ ਪੱਖ ਅਮੀਰੀ ਹੁੰਦਾ ਬੱਚਿਆਂ ਦਾ ਕੋਈ ਗਰੀਬੀ ਹੁੰਦਾ ਕਰੋ ਕਿਸੇ ਵਲੇ ਕਿਸੇ ਨੂੰ ਕਿਹਾ ਟਾਈਮ ਰੋਟੀ ਨਹੀਂ ਮਿਲਦੀ ਆ ਚੇਨੇ ਨਹੀਂ ਮਿਲਦੀ ਆ ਮਾਤਾ ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਛੋਟੇ ਵਰਗ ਦੇ ਚਾਹੇ ਮੀਡੀਅਮ ਆ ਚਾਹੇ ਕਿਸ ਤਰ੍ਹਾਂ ਆ ਉਹਨਾਂ ਦੀ ਫੁੱਲ ਸਪੋਰਟ ਕਰਨ ਜੇ ਦੀ ਸਪੋਰਟਸ ਵਿੱਚ ਤਾਂ ਕਿ ਓਕੇ ਵੱਧ ਕੇ ਆਪਣਾ ਜਿਹੜਾ ਹੈ ਕਿ ਇੰਡੀਆ ਦਾ ਔਰ ਆਪਣੀ ਸਟੇਟ ਦਾ ਨਾਮ ਜਿਹੜਾ ਔਰ ਰੌਸ਼ਨ ਕਰ ਸਕੋ। ਮੇਰਾ ਨਾਮ ਮੋਸ਼ੂਦ ਕਵਰਾ ਮੈਂ ਨੌਰੀ ਟ੍ਰੇਨਰ ਹਾਂ ਮੈਂ ਨਨ ਉਥੇ ਕੁਕੜਾ ਵਾਲੇ ਸਕੂਲ ਟ੍ਰੇਨਿੰਗ ਕਰਾਉਂਦੀ ਆ। ਪਹਿਲਾਂ ਅਸੀਂ ਡਿਸਟ੍ਰਿਕਟ ਆਪਣੇ ਕੁਕੜਾ ਵਾਲੇ ਸਟੇਡੀਅਮ ਕਰਾਈ ਸੀ ਕਿਹੜਾ ਫਸਟ ਸਟੇਟ ਖੇਡਣ ਗਏ ਚੰਡੀਗੜ੍ਹ ਜਿਹਦੇ ਵਿੱਚ ਇਹਦਾ 골ਡ ਮੈਡਲ ਆਇਆ। ਫਿਰ ਇਹਦੀ ਸਿਲੈਕਸ਼ਨ ਨੈਸ਼ਨਲਲੀ ਹੋਈ ਜਿੱਤੇ ਆਪਾਂ ਲਖਨਊ ਬਾਬੂ ਕੇ ਦੀ ਸਿੰਘਮ ਬਾਬੂ ਕੇ ਦੀ ਸਿੰਘ ਸਟੇਡੀਅਮ ਖੇਡਣ ਗਏ। ਉੱਥੇ ਆਪਣੇ ਇੰਡੀਆ ਦੇ ਸਾਰੀਆਂ ਸਟੇਟਸ ਮੌਜੂਦ ਸੀ ਜਿਹਦੇ ਵਿੱਚ ਇਹਨੇ ਆਪਣੇ ਪੰਜਾਬ ਸਟੇਟ ਦਾ ਨਾਮ ਰੌਸ਼ਨ ਕੀਤਾ ਤੀਜਾ ਮੈਡਲ ਲੈ ਕੇ। ਤੂੰ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਸਾਰੇ ਬੱਚੇ ਮਿਹਨਤ ਕਰਨ ਨਸ਼ਿਆ ਵਗੈਰਾ ਨੂੰ ਛੱਡ ਕੇ ਆਪਣੀ ਜੀਮਾ ਵੱਲ ਧਿਆਨ ਦੋ ਪੜਾਈ ਵੱਲ ਧਿਆਨ ਦੋ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰੋ ਆਪਣੇ ਫੈਮਿਲੀ ਦਾ ਨਾਮ ਰੋਸ਼ਨ ਕਰੋ ਤੇ ਜਿੰਨਾ ਵੀ ਹੋ ਸਕਦਾ ਸਰਕਾਰਾਂ ਨੂੰ ਇਹਨਾਂ ਬੱਚਿਆਂ ਦੀ ਮਦਦ ਕਰਨੀ ਚਾਹੀਦੀ ਹੈ ਇਹਨਾਂ ਦੇ ਫੀਸਾ ਮਾਫ ਕਰਨੀਆਂ ਚਾਹੀਦੀਆਂ ਜਿਹੜੇ ਬੱਚੇ ਨੇ ਇਦਾਂ ਮੈਡਲ ਆਉਂਦੇ ਆ ਉਹਨਾਂ ਦੀ ਮਤਲਬ ਪੈਸੇ ਵੱਲ ਵੀ ਮਦਦ ਕਰਨੀ ਚਾਹੀਦੀ ਆ ਉਹਨਾਂ ਦੇ ਕਾਲਜ ਦੀਆਂ ਫੀਸਾ ਮਾਫ ਕਰਨ ਜਿਹੜੇ ਬੱਚੇ ਦਾ ਆਪਣੇ ਸਟੇਟ ਦਾ ਆਪਣੇ ਇੰਡੀਆ ਦਾ ਨਾਮ ਰੋਸ਼ਨ ਕਰਦੇ ਨੇ ਕਿੰਨਾ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ ਇਹ ਵੀ ਕਾਫੀ ਟਫ ਕੰਮ ਹੈ ਹਾਂਜੀ ਬਹੁਤ ਔਖਾ ਹੁੰਦਾ ਬੱਚਿਆਂ ਨੂੰ ਟ੍ਰੇਨ ਕਰਨਾ ਦੇਖੋ ਸਾਡਾ ਤੇ ਕੰਮ ਆ ਸਿਖਾਉਣਾ ਬਾਕੀ ਇਹਨਾਂ ਦੀ ਵੀ ਮਿਹਨਤ ਲੱਗਦੀ ਆ ਸਾਡੀ ਵੀ ਮਿਹਨਤ ਲੱਗਦੀ ਜੇ ਆਪਾਂ ਇੰਨੀ ਮਿਹਨਤਾਂ ਕਰਕੇ ਅੱਗੇ ਜਾਂਦੇ ਆ ਤੇ ਜੇ ਬੱਚੋ ਕਈ ਬੱਚੇ ਹੁੰਦੇ ਜਿਹੜੇ ਪੈਸੇ ਬਖੋ ਰਹਿ ਜਾਂਦੇ ਆ ਹੁਣ ਸਾਡੀ ਨੈਸ਼ਨਲ ਲਈ ਸਾਡੇ ਤੋਂ ਪੰਜਾਬ ਸਟੇਟ ਚ ਕਿੰਨੀਆਂ ਕੁੜੀਆਂ ਦੀ ਸਿਲੈਕਸ਼ਨ ਹੋਈ ਸੀ ਜਿਹੜੀ ਕਿ ਗਰੀਬ ਗਰੀਬ ਘਰੋਂ ਸੀ ਪਰ ਨਹੀਂ ਗਈਆਂ ਮੈਂ ਇਹ ਕਹਿਣਾ ਚਾਹੁੰਦੀ ਆ ਕਿ ਜਿਹੜੇ ਬੱਚੇ ਇਦਾਂ ਦੇ ਆ ਉਹਨਾਂ ਵਾਸਤੇ ਬੱਚੇ ਸਰਕਾਰ ਨੂੰ ਫੈਸਲੇ ਲੈਣੇ ਚਾਹੀਦੇ ਜਿਹੜੇ ਕਿ ਟੂਰਨਾਮੈਂਟ ਖੇਡ ਸਕਣ ਅੱਗੇ ਵੱਧ ਸਕਣ ਬਸ